ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਮੇਰੀਆਂ ਭੈਣਾਂ? ਅਸੀਂ ਸਭ ਠੀਕ ਠਾਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਅੱਜ ਦਾ ਵਲੌਗ ਆਪਾਂ ਲੈ ਕੇ ਰੂਬਰੂ ਹੋਏ ਆ, ਬਣੇ ਰਹੋ ਵੀਡੀਓ ਦੇ ਨਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ, ਅਦਰਕ ਦਾ ਅਚਾਰ ਪਾਵਾਂਗੇ ਜੀ। ਅਦਰਕ ਦਾ ਅਚਾਰ ਪਾਵਾਂਗੇ, ਚਾਹੇ 5 ਸਾਲ ਰੱਖ ਲਿਓ, ਖਰਾਬ ਨਹੀਂ ਹੋਊਗਾ ਇਹ। ਕਈ ਬੀਬੀਆਂ ਭੈਣੀਆਂ ਕਹਿ ਦਿੰਦੀਆਂ ਨੇ, ਕਹਿੰਦੇ ਉੱਲੀ ਲੱਗ ਜਾਂਦੀ ਹੈ ਵੀ ਅਚਾਰ ਨੂੰ। ਸਾਡੇ ਤਾਂ ਕਦੇ ਵੀ ਉੱਲੀ ਨਹੀਂ ਲੱਗੀ ਹੈਗੀ ਅਚਾਰ ਨੂੰ। ਤੁਹਾਨੂੰ ਦਿਖਾਉਂਦੇ ਆ ਵੀ ਬਾਹਲੀ ਇਹਦੇ ਤੇ ਤਾਂ ਮਿਹਨਤ ਵੀ ਨਹੀਂ ਬਹੁਤੀ ਜ਼ਿਆਦਾ ਹੁੰਦੀ ਹੈਗੀ। ਤੇ ਦਿਖਾਉਂਦੇ ਆ ਤੁਹਾਨੂੰ ਅਦਰਕ। ਛੱਡ ਦੇ। ਤੇ ਆਹ ਅਦਰਕ ਨਾ ਆਪਾਂ ਲਿਆ ਸੀਗਾ ਕੱਲ੍ਹ, ਲੈ ਕੇ ਤੇ ਇਹ ਸਾਬਤਾ ਹੀ ਧੋ ਲਿਆ ਸੀਗਾ। ਸਾਬਤਾ ਧੋ ਕੇ ਇਹਨੂੰ ਕੱਟ ਕੇ ਇੱਕ ਦਿਨ ਦੀ ਆਪਾਂ ਧੁੱਪ ਲਵਾ ਲਈ ਇਹਨੂੰ, ਕਿ ਜਿਹੜਾ ਵੀ ਮੋਟਾ ਮੋਟਾ ਕਹਿੰਦੇ ਹੁੰਦੇ ਨਾ, ਨਮੀ ਜਿਹੀ ਜਿਹੜੀ ਇਹਦੀ ਸੁੱਕ ਜੂਗੀ ਤੇ ਅੰਦਰਲਾ ਪਾਣੀ ਤਾਂ ਹੁੰਦਾ ਹੀ ਹੈ ਵੀ ਮਤਲਬ ਬਾਹਰ ਨਾ ਗਿੱਲਾ ਰਹਿ ਜੂਵੇ। ਇਹਨੂੰ ਹੁਣ ਆਪਾਂ ਤਿਆਰ ਕਰਕੇ ਦਿਖਾਵਾਂਗੇ। ਸਾਡੇ ਮੇਰੀ ਨਣਦ ਨੇ, ਉਹ ਵਿਚਾਰੀ ਦੇ ਉਹਦੇ ਹੱਥ ਦਾ ਅਚਾਰ ਨਹੀਂ ਰਹਿੰਦਾ ਹੈਗਾ। ਉਹ ਕਹਿੰਦੀ ਮੈਨੂੰ ਅਚਾਰ ਵੀ ਬਣਾ ਕੇ ਦਿਓ। ਅੱਗੇ 2 ਸਾਲ ਹੋ ਗਏ ਜਦ ਪਾ ਕੇ ਦਿੱਤਾ ਸੀਗਾ ਤੇ 2 ਸਾਲ ਦਾ ਬਿਲਕੁਲ ਵੀ ਖਰਾਬ ਨਹੀਂ ਹੋਇਆ ਉਹ। ਕਹਿੰਦੀ ਮੈਨੂੰ ਅਚਾਰ ਬਣਾ ਕੇ ਦੇਈਂ। ਤੇ ਮੈਂ ਕਿਹਾ ਵੱਧ ਬਣਾ ਦਾਂਗੇ। ਕਹਿੰਦੀ ਨਹੀਂ, ਮੈਨੂੰ ਤਾਂ ਕਿੱਲੋ ਹੀ ਚਾਹੀਦਾ, ਵੱਧ ਨਹੀਂ ਚਾਹੀਦਾ ਹੈਗਾ, ਵੀ ਘੱਟ ਹੀ ਖਾਂਦੇ ਨੇ। ਆਹ ਸਾਗ ਸੂਗ ਨਾਲ ਵਧੀਆ ਲੱਗਦਾ ਆ। ਆਪਾਂ ਐਦਾਂ ਹੀ ਇਹਨੂੰ ਇਹਦੇ 'ਚ ਬਿਆਮ 'ਚ ਪਾ ਦਿੰਨੇ ਆ। ਇਹਦੇ 'ਚ ਬਹੁਤੇ ਜ਼ਿਆਦਾ ਮਸਾਲਿਆਂ ਦੀ ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ। ਕਿ ਸਾਗ ਸੂਗ ਨਾਲ ਬੱਚੇ ਵਧੀਆ ਖਾ ਲੈਂਦੇ ਨੇ। ਮੈਂ ਤਾਂ ਵੈਸੇ ਅਦਰਕ ਖਾਧਾ ਨਹੀਂ ਕਦੇ, ਬਣਾ ਜ਼ਰੂਰ ਦੇਈਦਾ। ਸਾਡੇ 2 ਸਾਲ ਦਾ ਅਚਾਰ ਪਿਆ ਤੇ ਹਜੇ ਵੀ 2 ਕਿੱਲੋ ਦਾ ਡੱਬਾ ਭਰਿਆ ਪਿਆ, ਬਿਲਕੁਲ ਵੀ ਖਰਾਬ ਨਹੀਂ ਹੋਇਆ ਉਹ। ਪਤਾ ਨਹੀਂ ਕਿਵੇਂ ਕਹਿ ਦਿੰਦੇ ਨੇ ਖਰਾਬ ਹੋ ਗਿਆ ਸਾਡੇ, ਸਾਡੇ ਨਹੀਂ ਕਦੇ ਵੀ ਖਰਾਬ ਹੋਇਆ। ਪਤਾ ਨਹੀਂ ਹੱਥ ਦਾ ਫਰਕ ਹੁੰਦਾ ਜਾਂ ਕੀ ਹੁੰਦਾ ਕੋਈ ਹੋਊ। ਲਓ ਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਦਿੰਨੇ ਆ, ਕਿਉਂ ਰਿਸ਼ਤੇਦਾਰੀ 'ਚ ਜਾਣਾ। ਉੱਦਾਂ ਵੈਸੇ ਅਸੀਂ ਤਾਂ ਕੁਛ ਨਹੀਂ ਪਾਇਆ ਕਦੇ ਮਸਾਲਾ ਮਸੂਲਾ ਇਹਦੇ ਵਿੱਚ। ਤੇ ਵਿੱਚ ਆਪਾਂ ਆਹ ਨੂਣ ਪਾ ਦਿੰਨੇ ਆ।
ਸਟਾਰਟ।
ਲਓ ਜੀ, ਨੂਣ ਆਪਾਂ ਇਹਦੇ ਵਿੱਚ ਮਿਕਸ ਕਰਤਾ। ਤੇ ਹੋਰ ਬਾਹਲੇ ਮਸਾਲਿਆਂ ਦੀ ਇਹਦੇ ਵਿੱਚ ਅਚਾਰ 'ਚ ਕੋਈ ਜ਼ਰੂਰਤ ਨਹੀਂ ਹੁੰਦੀ ਹੈਗੀ। ਜੇ ਜ਼ਿਆਦਾ ਹੈ, ਥੋੜ੍ਹੀ ਜਿਹੀ ਮਿਰਚ ਪਾ ਲੈਂਦੇ ਆਪਾਂ, ਬਾਹਲੀ ਨਹੀਂ ਜ਼ਿਆਦਾ ਪਾਉਣੀ, ਥੋੜ੍ਹਾ ਜਿਹਾ ਟੇਸਟ ਬਦਲ ਜੂ ਇਹਦਾ। ਤਾਂ ਇਕੱਲਾ ਨੂਣ ਹੀ ਪਾਉਂਦੇ ਹੁੰਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਇੱਕ ਲਾਲ ਹੁੰਦਾ ਵਿਨੇਗਰ, ਉਹ ਨਹੀਂ ਪਾਇਆ ਕਦੇ ਵੀ, ਆਹ ਵਾਈਟ ਹੀ ਪਾਉਂਦੇ ਹੁੰਦੇ ਆ ਕਿ ਇਹਨੂੰ ਬਿਲਕੁਲ ਵੀ ਉੱਲੀ ਨਹੀਂ ਲੱਗਦੀ ਹੈਗੀ। ਪੰਜ ਚਾਰ ਕੁ ਦਿਨ ਨਾ ਇਹਨੂੰ ਧੁੱਪ ਜ਼ਰੂਰ ਲਵਾ ਲੈਣੀ ਚਾਹੀਦੀ ਆ, ਕਿਉਂ ਕੱਚਾ ਹੁੰਦਾ ਇਹ, ਨਾਲੇ ਤਾਂ ਇਹ ਫਿਰ ਬਣ ਜਾਂਦਾ ਆ ਵਧੀਆ ਖਾਣ ਨੂੰ, ਛੇਤੀ ਤਿਆਰ ਹੋ ਜਾਂਦਾ ਆ। ਇਹਨੂੰ ਧੁੱਪੇ ਜ਼ਰੂਰ ਰੱਖ ਲੈਣਾ ਚਾਹੀਦਾ ਆ ਤੇ ਫਿਰ ਇਹ ਖਾਣ ਦੇ ਲਾਇਕ ਹੋ ਜਾਂਦਾ ਆ, ਨਹੀਂ ਤਾਂ ਆਪਾਂ ਨੂੰ ਪਹਿਲਾਂ ਬਣਾ ਕੇ ਰੱਖਣਾ ਪੈਂਦਾ ਸਿਆਲਾਂ 'ਚ। ਲਓ ਜੀ, ਇਹ ਇੱਥੇ ਤੱਕ ਨਾ ਹੁਣ ਡੁੱਬਣਾ ਚਾਹੀਦਾ ਵੀ ਸਿਰਕੇ ਦੇ ਵਿੱਚ ਅਦਰਕ ਵੀ ਜ਼ਿਆਦਾ ਹੀ ਪਾਉਣਾ ਚਾਹੀਦਾ, ਵੀ ਇਹਨੂੰ ਡੁੱਬਦਾ ਹੋਵੇ, ਵੀ ਘੱਟ ਨਾ ਰੱਖੋ ਸਿਰਕਾ। ਜਿਵੇਂ ਹੁਣ ਇੰਨਾ ਕੁ ਸਿਰਕਾ ਰੱਖ ਲਿਓ, ਉੱਤੋਂ ਰਹਿ ਜਾਣਾ ਸੁੱਕਾ ਉਹਨੇ, ਫੇਰ ਤਾਂ ਉਹਨੂੰ ਉੱਲੀ ਲੱਗਣੀ ਹੋਈ ਆ ਸੁੱਕੇ ਨੂੰ। ਐਦਾਂ ਪਾਇਆ ਹੋਇਆ ਅਚਾਰ ਕਦੇ ਵੀ ਉੱਲੀ ਨਹੀਂ ਲੱਗਦੀ। ਜਿਹੜੀਆਂ ਵੀ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਉੱਲੀ ਲੱਗ ਗਈ, ਇਸ ਤਰੀਕੇ ਨਾਲ ਪਾ ਕੇ ਜ਼ਰੂਰ ਦੇਖਿਓ ਤੇ ਫੇਰ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਵੀ ਖਰਾਬ ਹੋਇਆ ਜਾਂ ਨਹੀਂ ਹੋਇਆ।
ਸਟਾਰਟ।
ਲਓ ਜੀ, ਇਹਨੂੰ ਹੁਣ ਆਪਾਂ 4-5 ਦਿਨ ਧੁੱਪ ਲਵਾਵਾਂਗੇ। 4-5 ਦਿਨ ਧੁੱਪ ਲਵਾ ਕੇ ਫਿਰ ਇਹ ਥੋੜ੍ਹਾ ਜਿਹਾ ਨਰਮ ਹੋ ਜਾਂਦਾ ਆ। ਨਰਮ ਹੋਣ ਨਾਲ ਫਿਰ ਆਏਂ ਆ, ਬਣਦਾ ਤਾਂ ਫਿਰ ਵੀ ਹਫ਼ਤਾ 10 ਦਿਨ ਲੱਗ ਹੀ ਜਾਂਦੇ ਨੇ। ਜਾਣੀ ਜਿਹੜਾ ਜ਼ਿਆਦਾ ਸ਼ੌਕੀਨ ਆ ਖਾਣ ਦਾ, ਅਗਲਾ ਥੋੜ੍ਹਾ ਜਿਹਾ ਕੱਚਾ ਖਾ ਲੈਂਦਾ ਆ, ਤੇ ਨਹੀਂ ਤਾਂ ਹਫ਼ਤਾ 10 ਦਿਨ ਦੇ ਵਿੱਚ ਤਾਂ ਐਨ ਵਧੀਆ ਬਣ ਕੇ ਇਹ ਤਿਆਰ ਹੋ ਜਾਂਦਾ ਆ। ਤੇ ਆਪਣੇ ਸਾਗ ਸੂਗ ਨਾਲ ਤਾਂ ਵਧੀਆ ਲੱਗਦਾ ਆ ਜਿਹੜੇ ਖਾਂਦੇ ਨੇਗੇ। ਜਿਹੜੇ ਵੀ ਮੇਰੀਆਂ ਭੈਣਾਂ ਬਣਾ ਕੇ ਜ਼ਰੂਰ ਦੇਖਿਓ, ਨਾਲੇ ਦੱਸਿਓ ਵੀ ਕੀ ਪ੍ਰੋਸੈਸ ਹੈ ਇਹਦਾ, ਕਿਵੇਂ ਵੀ ਇਹ ਅਚਾਰ ਖਰਾਬ ਬਿਲਕੁਲ ਵੀ ਨਹੀਂ ਹੋਣਾ, ਚਾਹੇ 4 ਸਾਲ ਰੱਖ ਲਿਓ ਇਹਨੂੰ, ਬਸ ਥੋੜ੍ਹਾ ਜਿਹਾ ਡੁੱਬਦਾ ਹੋਣਾ ਚਾਹੀਦਾ ਹੈ ਇਹ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ। ਇੱਕ ਪੌਣਿਆਂ ਦੀ ਮੈਂ ਪਾਈ ਸੀਗੀ ਵੀਡੀਓ, ਇੱਕ ਮੇਰਾ ਵੀਰ ਕਹਿੰਦਾ ਤੁਸੀਂ ਬਾਥਰੂਮ ਦੇ ਵਿੱਚ ਵੀ ਨਹਾਉਣ ਵਾਲੇ ਦੇ ਵਿੱਚ ਪੌਣੇ ਧੋਨੇ ਹੋ, ਵੀ ਵਧੀਆ ਗੱਲ ਨਹੀਂ। ਮੇਰੇ ਭਰਾਵਾ, ਵੀਰ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਅਸੀਂ ਬਾਥਰੂਮ ਵਰਤਿਆ ਨਹੀਂ ਹੋਇਆ ਵੀਰ, ਉਹ ਬਿਲਕੁਲ ਹੀ ਸਾਫ਼ ਆ, ਅਸੀਂ ਕਦੇ ਨਹਾਤੇ ਨਹੀਂ ਹੈਗੇ ਉਹਦੇ ਵਿੱਚ, ਤਾਂ ਧੋ ਲਏ ਸੀਗੇ ਵੀਰੇ, ਨਹੀਂ ਤਾਂ ਬਾਹਰ ਧੋਂਦੇ। ਬਾਹਰ ਧੁੱਪ ਸੀਗੀ, ਧੁੱਪ ਦੇ ਵਿੱਚ ਵੀਡੀਓ ਵਧੀਆ ਨਹੀਂ ਸੀ ਬਣਦੀ। ਅਸੀਂ ਬਿਲਕੁਲ ਵੀ ਉਹ ਨਹੀਂ ਮਤਲਬ ਨਹਾ ਕੇ ਦੇਖਿਆ ਉਹਦੇ ਵਿੱਚ, ਉਹ ਬਣਾ ਕੇ ਰੱਖ ਲਿਆ। ਕਿ ਹੁਣ ਇੰਨੇ ਬਾਥਰੂਮ ਕਿਹੜਾ ਆਪਾਂ ਹੁਣ ਸਾਫ਼ ਕਰ ਸਕਦੇ ਹਾਂ, ਸਾਡੇ ਕੰਮ ਬਹੁਤ ਜ਼ਿਆਦੇ ਆ, ਇੰਨੀਆਂ ਸਫਾਈਆਂ ਨਹੀਂ ਹੁੰਦੀਆਂ। ਅਸੀਂ ਬਾਹਰ ਹੀ ਨਹਾਉਂਦੇ ਹਾਂ, ਬਾਹਰ ਹੀ ਕੱਪੜੇ ਧੋਂਦੇ ਹਾਂ, ਸਾਰਾ ਕੁਛ ਬਾਹਰ ਹੀ ਕਰਦੇ ਹਾਂ। ਇੱਕ ਬਸ ਪੌਣੇ ਪੌਣੇ ਧੋ ਲਏ। ਤੇ ਕੋਈ ਗੱਲ ਨਹੀਂ, ਆਪਾਂ ਧਿਆਨ ਰੱਖਿਆ ਕਰਾਂਗੇ ਵੀਰੇ ਕਿ ਜਿਹੜੀ ਕੋਈ ਗਲਤੀ ਦੱਸ ਦਿਆ ਕਰੋ ਜ਼ਰੂਰ, ਕੋਈ ਗੁੱਸਾ ਨਹੀਂ ਹੈਗਾ। ਤੇ ਆਪਾਂ ਅੱਜ ਦਾ ਹੁਣ ਵਲੌਗ ਸਮਾਪਤ ਕਰਦੇ ਹਾਂ ਤੇ ਅਗਲਾ ਵਲੌਗ ਲੈ ਕੇ ਹਾਜ਼ਰ ਹੋਵਾਂਗੇ। ਜਿਹੜੀਆਂ ਮੇਰੀਆਂ ਭੈਣਾਂ ਵੀਰ ਮੇਰੇ, ਚਲੋ ਕਮੈਂਟ ਕਰਕੇ ਦੱਸਿਆ ਹੀ, ਜਿੱਥੇ ਗਲਤੀ ਹੁੰਦੀ ਆ ਆਪਾਂ ਸੁਧਾਰ ਕਰਾਂਗੇ। ਤੇ ਜਿਹੜੇ ਪਿਆਰ ਦਿੰਦੇ ਨੇ, ਖੋਲ੍ਹ ਕੇ ਵੀਡੀਓ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਮੇਰੇ ਵੀਰ ਭੈਣ, ਬੱਚੀਆਂ ਮੇਰੀਆਂ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਟ ਕੱਟ ਕੇ ਨਾ ਵੀਡੀਓ ਦੇਖਿਆ ਕਰੋ, ਪੂਰੀ ਜ਼ਰੂਰ ਦੇਖ ਲਿਆ ਕਰੋ। ਤੇ ਧੰਨਵਾਦ ਆ ਜੀ, ਬੈਲ ਲਾਈਕ ਦਾ ਬਟਨ ਦੱਬ ਦਿਆ ਕਰੋ।